ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਲੜੀਵਾਰ ਪਾਵਨ ਸ਼ਬਦ ਧੰਨ ਧੰਨ ਸਤਿਗੁਰੂ ਜਗਤ ਗੁਰੂ ਬਾਬਾ ਨਾਨਕ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਕੀਤਾ ਗਿਆ ਹੈ। ਸਤਿਗੁਰੂ ਫਰਮਾਨ ਕਰਦੇ ਨੇ, ਸਾਜਨ ਹੋਵਣ ਆਪਣੇ ਕਿਉ ਪਰ ਘਰ ਜਾਹੀ, ਸਾਜਨ ਰਾਤੇ ਸੱਚ ਕੇ ਸੰਗੇ ਮਨ ਮਾਹੀ। ਜਿਸ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਸੱਜਣ ਨੇ ਆਪਣੇ ਬਣਾ ਲਿਆ ਹੋਵੇ, ਉਹ ਜੀਵ ਸੰਸਾਰ ਤੇ ਭਾਗਾਂ ਵਾਲਾ ਹੈ। ਬੜੇ ਹੀ ਉੱਚੇ ਸੁੱਚੇ ਭਾਗ ਨੇ ਜਿਸ ਨੂੰ ਸੱਜਣ ਨੇ ਆਪਣਾ ਬਣਾ ਲਿਆ ਹੋਵੇ, ਉਹ ਫਿਰ ਪਰਾਏ ਘਰ ਦੇ ਵਿੱਚ ਨਹੀਂ ਜਾਂਦਾ, ਆਪਣੇ ਘਰ ਦੇ ਵਿੱਚ ਹੀ ਰਹਿੰਦਾ ਹੈ, ਉਹ ਪਰਾਏ ਘਰ ਦੇ ਵਿੱਚ ਨਹੀਂ ਜਾਂਦਾ। ਸਾਜਨ ਹੋਵਨ ਆਪਣੇ ਕਿਉ ਪਰ ਘਰ ਜਾਹੀ, ਕਿਉਂਕਿ ਪਰਮਾਤਮਾ ਦਾ ਘਰ ਹੀ ਕੇਵਲ ਤੇ ਕੇਵਲ ਆਪਣਾ ਘਰ ਹੈ। ਪਰਮਾਤਮਾ ਦੇ ਘਰ ਤੋਂ ਬਿਨਾਂ ਆਪਾਂ ਜੇ ਕੁਝ ਹੋਰ ਕਰਦੇ ਹਾਂ, ਉਹ ਸਭ ਕੁਝ ਹੀ ਬੇਗਾਨਾ ਹੈ। ਇਸ ਕਰਕੇ ਜਿਸ ਨੂੰ ਪਰਮਾਤਮਾ ਸੋਝੀ ਬਖਸ਼ਦਾ ਹੈ, ਉਹ ਫਿਰ ਕੇਵਲ ਤੇ ਕੇਵਲ ਇੱਕ ਪਰਮਾਤਮਾ ਦਾ ਸਿਮਰਨ ਕਰਦਾ ਹੈ, ਇੱਕ ਦੀ ਬੰਦਗੀ ਕਰਦਾ ਹੈ, ਇੱਕ ਨੂੰ ਹੀ ਹਿਰਦੇ ਵਿੱਚ ਧਾਰਨ ਕਰਦਾ ਹੈ, ਇੱਕ ਨੂੰ ਹੀ ਹਿਰਦੇ ਵਿੱਚ ਵਸਾਉਂਦਾ ਹੈ, ਇੱਕ ਤੋਂ ਬਿਨਾਂ ਕਿਸੇ ਨੂੰ ਜਾਣਦਾ ਹੀ ਨਹੀਂ, ਜਿਸ ਨੂੰ ਪਰਮਾਤਮਾ ਆਪਣਾ ਬਣਾ ਲਵੇ। ਕਿਉਂਕਿ ਸੰਸਾਰ ਦੇ ਅੰਦਰ ਸਭ ਹੀ ਜੀਵ ਇਸਤਰੀਆਂ ਨੇ ਤੇ ਪਰਮਾਤਮਾ ਪਤੀ ਪਰਮੇਸ਼ਰ ਸਾਰਿਆਂ ਦਾ ਇੱਕੋ ਹੀ ਹੈ। ਜੋ ਵੀ ਆਪਾਂ ਸੰਸਾਰ ਤੇ ਇਸ ਦ੍ਰਿਸ਼ਟੀ ਨਾਲ ਵੇਖ ਰਹੇ ਹਾਂ, ਸਾਰੀਆਂ ਹੀ ਇਸਤਰੀਆਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਘਰ ਵਿੱਚ, ਤੇ ਪਤੀ ਪਰਮੇਸ਼ਰ ਸਾਰਿਆਂ ਦਾ ਇੱਕੋ ਹੀ ਹੈ। ਪਰ ਉਹ ਗੱਲ ਵੱਖ ਹੈ ਕਿ ਸੰਸਾਰ ਦੇ ਜੀਵ ਜਿਸ ਨੂੰ ਸੋਝੀ ਨਹੀਂ ਹੈ, ਉਹ ਪਤੀ ਪਰਮੇਸ਼ਰ ਨੂੰ ਪਤੀ ਨਹੀਂ ਮੰਨਦੇ।
ਇਸ ਕਰਕੇ ਸੱਚੇ ਪਾਤਸ਼ਾਹ ਸੁਮੱਤ ਪ੍ਰਦਾਨ ਕਰਨ, ਸਾਨੂੰ ਸੋਝੀ ਆਵੇ, ਅਸੀਂ ਉਸ ਇੱਕ ਪਤੀ ਪਰਮੇਸ਼ਰ ਦਾ ਲੜ ਫੜੀਏ, ਉਹਦਾ ਸਿਮਰਨ ਕਰੀਏ, ਉਸ ਦੀ ਬੰਦਗੀ ਕਰੀਏ। ਸੱਚੇ ਪਾਤਸ਼ਾਹ ਸੁਮੱਤ ਪ੍ਰਦਾਨ ਕਰਨ। ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਫਰਮਾਨ ਕੀਤਾ, ਠਾਕਰ ਏਕ ਸਵਾਈ ਨਾਰ। ਕਹਿੰਦੇ ਨੇ ਠਾਕਰ ਇੱਕ ਹੈ, ਪਤੀ ਪਰਮੇਸ਼ਰ ਪਰਮਾਤਮਾ ਇੱਕ ਹੈ, ਬਾਕੀ ਸਭ ਸੰਸਾਰ ਤੇ ਇਸਤਰੀਆਂ ਨੇ, ਪਰਮਾਤਮਾ ਦੀਆਂ ਇਸਤਰੀਆਂ ਨੇ ਸਾਰੀਆਂ, ਪਰ ਇੱਕ ਪਤੀ ਪਰਮੇਸ਼ਰ ਇੱਕ ਹੈ, ਠਾਕਰ ਏਕ ਸਵਾਈ ਨਾਰ। ਤੇ ਅਗਲਾ ਵਚਨ ਕਰਦੇ ਨੇ, ਪਰ ਘਰ ਜਾਤੀ ਠਾਕ ਰਹਾਈ। ਕਹਿੰਦੇ ਨੇ ਜਿਸ ਨੂੰ ਉਸ ਪਤੀ ਪਰਮੇਸ਼ਰ ਨੇ ਪਰਾਏ ਘਰ ਵਿੱਚ ਜਾਣ ਤੋਂ ਰੋਕ ਲਿਆ ਹੋਵੇ। ਦੇਖੋ, ਬਹੁਤ ਵੱਡਾ ਗਿਆਨ ਸਤਿਗੁਰੂ ਬਾਣੀ ਵਿੱਚ ਦੇ ਰਹੇ ਨੇ ਕਿ ਪਰ ਘਰ ਜਾਤੀ ਠਾਕ ਰਹਾਈ। ਵੇਖੋ, ਜਿਸ ਨੂੰ ਪਰਮਾਤਮਾ ਪਰਾਏ ਘਰ ਦੇ ਵਿੱਚ ਜਾਣ ਤੋਂ ਰੋਕ ਦੇਵੇ, ਰੁਕਦਾ ਉਹੀ ਹੈ। ਨਹੀਂ ਤੇ ਸੰਸਾਰ ਦੇ ਵਿੱਚ ਵਿਚਰ ਕੇ ਵੇਖਿਆ ਕਿ ਭਾਗਾਂ ਵਾਲਿਓ ਕੋਈ ਕਿਧਰੇ ਤੁਰਿਆ ਫਿਰਦਾ ਤੇ ਕੋਈ ਕਿਧਰੇ ਤੁਰਿਆ ਫਿਰਦਾ, ਕੋਈ ਕਿਸੇ ਦੀ ਪੂਜਾ ਕਰਦਾ ਫਿਰਦਾ ਤੇ ਕੋਈ ਕਿਸੇ ਦੀ ਪੂਜਾ ਕਰਦਾ ਫਿਰਦਾ। ਸੋਝੀ ਨਹੀਂ ਨਾ, ਸੋਝੀ ਵੀ ਉਹ ਅਕਾਲ ਪੁਰਖ ਵਾਹਿਗੁਰੂ ਪਤੀ ਪਰਮੇਸ਼ਰ ਖੁਦ ਹੀ ਬਖਸ਼ਦਾ ਹੈ। ਉਸ ਤੋਂ ਬਿਨਾਂ ਇਸ ਜੀਵ ਨੂੰ ਸੋਝੀ ਨਹੀਂ ਆਉਂਦੀ। ਜੋ ਖੈਰ ਅੱਗੇ ਵੀ ਬਚਨ ਪੜ੍ਹਦੇ ਰਹੀਦਾ, ਅੰਤਰਗਤ ਜਿਸ ਆਪ ਜਨਾਏ, ਨਾਨਕ ਤਿਸ ਜਨ ਸੋਝੀ ਪਾਏ। ਜਿਸ ਨੂੰ ਉਹ ਪਰਮਾਤਮਾ ਅੰਦਰ ਖਾਤੇ ਸਮਝਾ ਦਿੰਦਾ ਹੈ, ਉਸ ਨੂੰ ਹੀ ਫਿਰ ਅਸਲ ਵਿੱਚ ਇਸ ਗੱਲ ਦੀ ਸਮਝ ਲੱਗਦੀ ਹੈ ਕਿ ਇੱਕ ਪਰਮਾਤਮਾ ਦੇ ਘਰ ਤੋਂ ਬਿਨਾਂ ਸਾਰਾ ਹੀ ਪਰਾਇਆ ਘਰ ਹੈ, ਸਭ ਕੁਝ ਹੀ ਪਰਾਇਆ ਹੈ। ਪਰ ਸੰਸਾਰ ਦੇ ਵਿੱਚ ਕੀ ਹੈ? ਇੱਕ ਰਾਮ ਨੂੰ ਹੀ ਪਰਾਇਆ ਕਿਹਾ ਜਾਂਦਾ ਹੈ। ਸਭ ਕੁਛ ਆਪਣਾ, ਇੱਕ ਰਾਮ ਪਰਾਇਆ, ਜਦ ਕਿ ਇੱਕ ਰਾਮ ਹੀ ਤੇ ਆਪਣਾ ਹੈ, ਸਭ ਕੁਛ ਤੇ ਪਰਾਇਆ ਹੈ। ਇਸ ਕਰਕੇ ਜਿਸ ਨੂੰ ਸੋਝੀ ਪ੍ਰਦਾਨ ਕਰਦਾ ਹੈ ਉਹ ਅਕਾਲ ਪੁਰਖ ਵਾਹਿਗੁਰੂ, ਉਸ ਨੂੰ ਹੀ ਅਸਲ ਵਿੱਚ ਸਮਝ ਲੱਗਦੀ ਹੈ। ਉਹੀ ਫਿਰ ਪਰਾਏ ਘਰ ਜਾਣ ਤੋਂ ਰੁਕ ਜਾਂਦਾ ਹੈ। ਪਰ ਘਰ ਜਾਤੀ ਠਾਕ ਰਹਾਈ। ਪਰ ਦੂਜੀ ਗੱਲ, ਜਿਸ ਨੂੰ ਪਰਮਾਤਮਾ ਸੁਮੱਤ ਪ੍ਰਦਾਨ ਕਰਦਾ ਹੈ, ਪਰਾਏ ਘਰ ਵਿੱਚ ਜਾਣ ਤੋਂ ਰੋਕ ਦਿੰਦਾ ਹੈ, ਜਿਹੜਾ ਇੱਕ ਪਰਮਾਤਮਾ ਦੀ ਬੰਦਗੀ ਕਰਦਾ ਹੈ ਤੇ ਭਾਗਾਂ ਵਾਲਿਓ ਹੁੰਦਾ ਕੀ ਹੈ? ਮਹਿਲ ਵਲਾਈ ਠਾਕ ਨਾ ਪਾਈ। ਉਸ ਨੂੰ ਉਹ ਅਕਾਲ ਪੁਰਖ ਵਾਹਿਗੁਰੂ ਆਪਣੇ ਮਹਿਲਾਂ ਵਿੱਚ ਬੁਲਾ ਲੈਂਦਾ ਹੈ। ਵੇਖੋ ਕਿੱਡੀ ਵੱਡੀ ਬਖਸ਼ਿਸ਼ ਹੈ। ਠਾਕ ਨਾ ਪਾਈ, ਸੰਸਾਰ ਤੋਂ ਨਿਰੰਕਾਰ ਤੱਕ ਦੇ ਮਹਿਲਾਂ ਤੱਕ ਜਾਣ ਵਿੱਚ ਦੁਨੀਆ ਦੀ ਕੋਈ ਤਾਕਤ ਉਸ ਨੂੰ ਰੋਕ ਨਹੀਂ ਸਕਦੀ। ਬਿਲਕੁਲ ਸਿੱਧੇ ਰਸਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਮਹਿਲਾਂ ਵਿੱਚ ਪਹੁੰਚ ਜਾਂਦਾ ਹੈ, ਜਿਸ ਨੇ ਇਸ ਮਾਤ ਲੋਕ ਦੇ ਵਿੱਚ ਕੇਵਲ ਤੇ ਕੇਵਲ ਇੱਕ ਪਰਮਾਤਮਾ ਦੀ ਆਰਾਧਨਾ ਕੀਤੀ, ਇੱਕ ਸਿਮਰਨ ਕੀਤਾ। ਤੇ ਸਤਿਗੁਰੂ ਕਹਿੰਦੇ ਨੇ, ਸ਼ਬਦ ਸਵਾਰੀ ਸਾਚ ਪਿਆਰੀ। ਵੇਖੋ, ਸਾਨੂੰ ਸਵਾਰਨਾ ਹੈ ਸਾਡੀ ਜ਼ਿੰਦਗੀ ਨੂੰ ਗੁਰੂ ਦੇ ਸ਼ਬਦ ਨੇ। ਗੁਰੂ ਦੇ ਸ਼ਬਦ ਨੇ ਹੀ ਸਾਡਾ ਜੀਵਨ ਸਵਾਰਨਾ ਹੈ। ਜਿਵੇਂ ਜਿਵੇਂ ਗੁਰੂ ਦੇ ਸ਼ਬਦ ਦੀ ਕਮਾਈ ਕਰਾਂਗੇ, ਸਾਚ ਪਿਆਰੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਭਾਉਂਦੇ ਜਾਵਾਂਗੇ। ਅਸਲ ਵਿੱਚ ਸੰਸਾਰ ਤੇ ਗੁਰੂ ਦੇ ਸ਼ਬਦ ਦੀ ਕਮਾਈ ਕਰਨ ਵਾਲਾ ਹੀ ਉਸ ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਦੂਸਰਾ ਨਹੀਂ ਲੱਗਦਾ। ਸ਼ਬਦ ਸਵਾਰੀ ਸਾਚ ਪਿਆਰੀ, ਸਾਈ ਸੁਹਾਗਣ ਠਾਕਰ ਧਾਰੀ। ਕਹਿੰਦੇ ਅਸਲ ਵਿੱਚ ਉਹੀ ਸੁਹਾਗਣ ਹੈ ਜਿਹੜੀ ਪਰਮਾਤਮਾ ਨੂੰ ਚੰਗੀ ਲੱਗਦੀ ਹੈ, ਉਹੀ ਸੁਹਾਗਣ ਹੈ ਨਾ। ਜਿਸ ਨੂੰ ਉਹ ਪਰਮਾਤਮਾ ਆਪਣੀ ਬਣਾ ਲਵੇ, ਉਹੀ ਅਸਲ ਵਿੱਚ ਸੁਹਾਗ ਭਾਗ ਵਾਲੀ ਹੈ। ਔਰ ਉਸ ਨੂੰ ਪਿਆਰੀ ਲੱਗਣ ਦੇ ਲਈ ਗੁਰੂ ਦੇ ਸ਼ਬਦ ਦੀ ਕਮਾਈ ਕਰਨੀ ਪਵੇਗੀ। ਜਿਵੇਂ ਜਿਵੇਂ ਗੁਰੂ ਦੇ ਸ਼ਬਦ ਦੀ ਕਮਾਈ ਕਰਾਂਗੇ, ਪਰਮਾਤਮਾ ਪਤੀ ਪਰਮੇਸ਼ਰ ਦੇ ਨਾਲ ਪਿਆਰ ਬਣਦਾ ਜਾਵੇਗਾ। ਇਹ ਜੀਵ ਪਰਾਏ ਘਰ ਤੋਂ ਹਟ ਕੇ ਆਪਣੇ ਨਿਜ ਘਰ ਦੀ ਸੋਝੀ ਜਿਹੜੀ ਹੈ ਉਹ ਪ੍ਰਾਪਤ ਕਰ ਲਏਗਾ। ਸੋ ਇਸ ਕਰਕੇ ਜੋ।